ਲੱਗਦੀ ਨਸ਼ਾ ਤਾਈਓਂ ਕਰਦੀ ਰਹਿੰਦੀ ਸੀ ਉਹਦੇ ਨਾਲ ਸਾਰਾ ਨੀ। ਜਿੰਨੀ ਤੇਰੀ ਕਾਲਜ ਦੀ ਫੀਸ ਚੱਲੀ ਏ ਨੀ, ਓਨੀ ਲੱਗਣੀ ਨੇ ਕਾਲਜੇ ਖਾਧੀ ਐ।
ਕੱਲੇ ਹਿੱਲਣ ਦੇ, ਸਵਾਰੀ ਤੇ ਕੋਈ ਹੈ ਨਹੀਂ।
ਮੈਂ ਕਿਹਾ, ਆਪਾਂ ਕਹਿਣਾ ਆਪਾਂ ਨਵੇਂ ਆਏ ਆ ਇੱਥੇ, ਪਤਾ ਨਹੀਂ।
ਸਹੀ ਗੱਲ।
ਸਨੋ ਇੰਨੀ ਪੈਂਦੀ, ਮੈਂ ਵਲੌਗ ਬਣਾਉਣੇ ਕਿਤੇ ਸ਼ੀਸ਼ੇ ਗੰਦੇ ਰਹਿੰਦੇ।
ਇੱਧਰ ਵੇ।
ਲਿਆ ਸਿੱਟੀਏ ਇਹਨੂੰ। ਉਹ ਰਹਿਣ।
ਹੈਰੀ ਦਾ ਤਜਰਬਾ ਪਰਖਿਆ ਜਾ। ਬਾਬੇ ਜਿਹੜੇ 1914 ਦੇ ਵਿੱਚ ਆਏ ਸੀ ਇੱਥੇ।
Steam ship arrived in Vancouver.
ਪਰ ਇਹਨਾਂ ਨੇ ਇੱਥੇ ਆਇਆ ਸੀ ਸ਼ਿਪ, ਹਾਂ, ਇੱਥੇ ਸ਼ਿਪ ਆਇਆ ਸੀ, ਇੱਥੇ ਖਲੋਤਾ ਸੀ ਆਹ ਸ਼ਿਪ।
ਆਹੀ
ਕਮਲਿਆ ਦੇ ਯਾਰ ਨੂੰ ਅੱਜ।
ਹਾਂ।
ਡਰਾਈਵਰੀ।
ਨਹੀਂ, ਨਹੀਂ, ਲਾਇਸੈਂਸ ਬਣਾ ਲਿਆ ਟ੍ਰੇਨ।
ਪਹਿਲਾਂ ਟਰੱਕ ਦੇ ਡਰਾਈਵਰ ਹਾਂ ਤੇ ਹੁਣ ਟ੍ਰੇਨ ਦੇ ਡਰਾਈਵਰ ਬਣ ਗਏ ਇੱਥੇ। ਲਓ ਵੀ ਸ਼ੇਰੋ, ਬੜੇ ਚਿਰਾਂ ਬਾਅਦ ਤੁਹਾਡਾ ਸਵਾਗਤ ਤੁਹਾਡੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਵਲੌਗ ਇਸ ਟਾਈਮ ਆਪਾਂ ਹੁਣ ਵਾਂ ਕੋਕਾ ਹਿੱਲ ਦੇ ਉੱਤੇ। ਹੈਰੀ ਗੁਰੂਆ ਵੇਖੀਏ ਕਿ
ਇਹ ਕਿੱਦਾਂ ਜਾਣਾ ਸੀ ਹੁਣ ਇੱਥੇ?
ਮਗਰ ਨੂੰ ਜਾਂਦੇ।
ਉਹ ਕਿੱਧਰ ਦੀ ਗਏ? ਉਹ ਇੱਧਰੋਂ ਦੀ ਗਏ ਆ।
ਕੌਣ?
ਇੱਧਰੋਂ ਮਗਰ ਨੂੰ।
ਉਹ ਜਿਹੜੇ ਅੱਗੇ ਅੱਗੇ ਨਿਆਣੇ ਹੀ ਤੁਰੇ ਫਿਰਦੇ ਸੀ ਇੱਥੇ। ਗੁਰੂਆ ਮੈਂ ਸਾਡਾ ਜਾਨਵਰ ਤੁਰਿਆ ਹੋ ਗਈ।
ਇੱਧਰ ਦੇ ਪੈਰ ਪਿਆ। ਮੁੜ ਗਿਆ ਹੋਣਾ ਉਹ ਜਿਹਦਾ ਵੀ ਪਿਆ ਪੈਰ।
ਓਏ ਆ ਕਿਤੇ ਪੈਰ ਵਾ?
ਉਹ ਪਾਏ ਉਹਨਾਂ ਪੈਰ ਬੂਟਾਂ ਤੇ, ਸਨੋ 'ਚ ਤੁਰਨ ਵਾਲਾ।
ਮੈਂ ਕਰੇ ਉਹ ਜਿਹੜਾ ਉਹ ਧਰੁਵ ਰਾਠੀ ਉਦਣ ਵੀਡੀਓ ਬਣਾਉਂਦਿਆ ਸੀ, ਕੀ ਉਹਦਾ? ਜੇਟੀ। ਹਾਂ, ਵਾਕਈ ਜੇਟੀ ਦੇ ਪੈਰ ਨਹੀਂ ਲੱਗਦੇ।
ਉਹ ਮੈਨੂੰ ਲੱਗਦਾ ਆਹੀ ਹੋਣੇ ਜਿਹੜੇ ਪੈਰ ਦਿਖਾਈ ਜਾਂਦੇ ਲੋਕਾਂ ਦੇ। ਓਏ ਉਹ
ਗੁਰੂਆ ਕੋਕਾ ਹਿੱਲ ਦਾ ਵਿਊ ਚੈੱਕ ਕਰੋ ਹੈਰੀ।
ਭਾਜੀ ਪੈ ਗਈ।
ਹੈਂ?
ਤੂੰ ਦੇ ਪੈਰ ਕਿੱਦਾਂ ਖੁੱਭ ਗਏ ਥੱਲੇ। ਉਹ ਤੇ ਉਧਰ ਜਾਂਦੇ, ਉਧਰ ਚੱਲੀਏ।
ਕਿੱਧਰ? ਚੱਲ ਆ, ਆ ਚੱਲੀਏ, ਵੇਖ ਕੇ ਆਉਨੇ ਆਂ। ਕਿਉਂ ਆਪਣੇ
ਦੂਜੇ ਹੀ ਤਿਲਕਣ ਵਾਲੇ।
ਮਾਮਾ ਮਗਰ ਭਾਲੂ ਚੜ੍ਹ ਗਏ ਨਾ ਹੈਰੀ ਸਾਡੇ। ਗੁਰੂਆ ਬੇੜਾ ਬੜਾ ਗਰਕ ਹੋਣਾ ਈ।
ਅਸੀਂ ਹਜੇ ਡਿਲੀਵਰੀ ਕਰਨੀ ਆ।
ਆਹ ਪਹਾੜੀ ਦਾ ਨਾਮ ਆ ਨਾ ਕੋਕਾ ਹਿੱਲ ਪਹਾੜੀ।
ਆਹੋ।
ਮੇਰੇ ਹਿਸਾਬ ਨਾਲ ਇਲਾਕੇ ਦਾ ਨਾਮ ਆ ਕੋਕਾ ਹਿੱਲ।
ਕੋਕਾ ਹਿੱਲ ਸਾਰੀਆਂ ਹੀ ਆ। ਕੱਲੀ ਪਹਾੜੀ ਦਾ ਨਾਂ ਨਹੀਂ ਹੈ ਕੋਕਾ ਹਿੱਲ।
ਬੜੇ ਚਿਰਾਂ ਬਾਅਦ ਮੈਂ ਕਿਹਾ ਚੱਲ ਅੱਜ ਵਲੌਗ ਬਣਾ ਦਈਏ ਕੋਕਾ ਹਿੱਲ ਦਾ ਹੈਰੀ ਸਿਆਂ।
ਅੱਜ ਮੌਸਮ ਵਧੀਆ, ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ ਕੋਕਾ।
ਹੈਂ, ਚੰਗੀ ਤਰ੍ਹਾਂ ਵਿਖਾ ਦਈਏ। ਧੁੱਪ ਲੱਗੀ ਅੱਜ ਵਧੀਆ, -38 ਡਿਗਰੀ ਟੈਂਪਰੇਚਰ ਵਾ।
ਓ ਸਾਲਿਆ।
ਇੱਥੇ ਤੁਰ ਕੇ ਫਿਰ ਜਿੱਥੇ ਜਿੱਥੇ ਰਾਹ
ਓ ਗੁਰੂਆ, ਓੜਾ ਇਹ ਵਲੌਗਰ ਵਿੱਚੇ ਹੀ ਖੱਡ 'ਚ ਤੁਰਿਆ ਏ, ਵਿੱਚੇ ਪਿਆ ਏ ਖੱਡ ਦੇ।
ਉਹ ਸੱਚੀ ਆ ਗੁਰੂਆ, ਉਹ ਗਏ ਕਿੱਧਰ ਨੂੰ ਹੋਣਗੇ ਅੱਜ?
ਹੈਂ?
ਕਿੱਧਰ ਨੂੰ ਗਏ ਹੋਣਗੇ?
ਓਏ ਉਧਰੋਂ ਕਿਤੇ ਘੁੰਮਣ ਫਿਰਨ ਗਏ ਹੋਣੇ ਆ।
ਜਾਣਾ ਚਾਹੀਦਾ, ਆਪਣੇ ਕੋਲ ਬੂਟ ਨਹੀਂ ਹੈਗੇ।
ਚੱਲ ਆ ਚੱਲ ਜੰਨੇ ਆ, ਫਿਰ ਵੇਖੀ ਦੇਖੀ ਜਾਊਗੀ। ਹੈਂ? ਚੱਲ ਆ ਚੱਲੀਏ।
ਟਾਈਮ ਲੱਗਣਾ ਹੀ ਆ।
ਆਹੋ।
ਕਿੰਨਾ ਕੁ ਟਾਈਮ ਹੋਇਆ ਆਪਾਂ ਨੂੰ ਆਏ ਨੂੰ ਇੱਥੇ?
ਹੋ ਗਏ ਹੋਣਗੇ 15 ਕੁ ਮਿੰਟ, 15, 20 ਲਾ ਲਾ, 20 ਮਿੰਟ। ਤੇ ਆਪਾਂ ਨੂੰ ਕੀ, ਆਪਾਂ ਜਾ ਕੇ ਉੱਥੇ ਖਲੋਣਾ ਹੀ ਆ। ਜੇ ਲਾ ਵੀ ਆਵਾਂਗੇ 15-20 ਮਿੰਟ।
ਭਾਲੂ ਹੋਇਆ।
ਭਾਲੂ ਵੀ ਡਰ ਜੇ ਬੰਦੇ ਤੇ ਚੱਲ ਬੜੇ ਬੜੇ ਵੇਖੇ ਆ। ਇਹ ਕੀ ਸਕੈਚ ਪੈਨ ਜਾਂ ਰਹਿੰਦਾ?
ਉਹ ਤੇ ਉਹ ਵੀ ਤੁਰਨ ਲੱਗਾ ਈ ਓਏ ਉਧਰ।
ਕੌਣ?
ਇਹਨੂੰ ਪੁੱਛੀਏ ਕਿ ਇੱਧਰ ਕੀ ਆ?
ਚਲ ਆ ਪੁੱਛ ਕੇ ਆਈਏ। ਅੱਜ ਮੈਂ ਆਪਣੇ ਵਿਊਅਰਸ, ਲਵ ਉਦਾਂ ਦਾ ਪੁੱਛਣ ਡਿਆ ਸੀ, ਲਵ ਆਂਹਦਾ ਵਲੌਗ ਨਹੀਂ ਆਉਂਦੇ ਤੁਹਾਡੇ। ਮੈਂ ਹੁਣ ਬੈਸਟ ਵਲੌਗ ਆਉਣਾ ਜਿੱਦਣ ਆ।
ਹੁਣ ਸਨੋ ਇੰਨੀ ਪੈਂਦੀ, ਮੈਂ ਵਲੌਗ ਬਣਾਉਣੇ ਕਿਤੇ ਸ਼ੀਸ਼ੇ ਗੰਦੇ ਰਹਿੰਦੇ।
ਇੱਧਰ ਵੇ।
ਲਿਆ ਸਿੱਟੀਏ ਇਹਨੂੰ। ਉਹ ਰਹਿਣ ਦੇ, ਉਹ ਸਾਲਾ ਸਾਰੀ ਆਈ ਨਹੀਂ ਥੱਲੇ।
ਆਹੋ, ਹੋਣਾ ਬੇੜਾ ਗਰਕ ਈ ਹੋ ਜੇ।
ਆਹ ਦੇ ਇੱਧਰ ਮੈਨੂੰ ਲੱਗਦਾ ਕੁੱਤਾ ਚਾੜ੍ਹਿਆ ਇਹਨਾਂ ਨੇ ਕਿਤੇ ਤਾਂ।
ਆ ਤਿਆਰੀ ਚ ਹੀ ਉਹ। ਇਹਨੇ ਵੀ ਸਾਂ ਸਲਿੱਪਾਂ ਮਾਰਦੇ ਨੇ ਜਾਣਾ ਇੱਥੋਂ।
ਆਹੋ, ਹੈਰੀ। ਪਿੱਛੇ ਤੈਨੂੰ ਦੱਸਿਆ, ਉਹ ਪੈਰਾਂ ਨੂੰ ਲਾਉਂਦੇ ਆ। ਓਏ, ਸਹੀ, ਸਹੀ ਹੈ।
ਕਰ ਲਈ ਗੱਲਬਾਤ?
ਕਰ ਲਈ।
ਕੀ ਕਿਹਾ ਗੋਰਾ ਜੀ ਨੇ?
ਗੋਰਾ ਨੇ ਇਨਫੋਰਮੇਸ਼ਨ ਦਿੱਤੀ, ਆਪਾਂ ਇਹਨੂੰ ਕੋਕਾ ਹਿੱਲ ਕਹਿੰਦੇ ਨੇ। ਕਹਿੰਦਾ ਕੋਕਾ ਹਿੱਲ ਨਹੀਂ, ਇਹਦਾ ਨਾਂ ਯਾਕ ਆ।
ਯਾਕ, ਆਪਾਂ ਗੋਰਾ ਜੀ ਨਾਲ ਗੱਲ ਕਰ ਲਈ ਆ। ਹੈਰੀ, ਉੱਤੇ ਜਾ ਸਕਦੇ ਆ ਨਾ?
ਘੰਟੇ ਦੀ ਆ, ਕਹਿੰਦਾ ਜਾ ਸਕਦੇ।
ਨਹੀਂ ਗੁਰੂਆ, ਉਹ ਉੱਤੇ ਬਿਲਕੁਲ ਟੌਪ ਤੇ। ਹਾਂ, ਘੰਟਾ ਲੱਗਦਾ?
ਘੰਟਾ ਲੱਗਣਾ।
ਚੱਲੀਏ ਕਿਸੇ ਦਿਨ ਯਾਰ। ਸਨੋ ਸ਼ੂਜ਼ ਲੈ ਕੇ ਆਉਨੇ ਆ, ਚੜ੍ਹਦੇ ਆ। ਨਾਲ ਪਰਮ ਨੂੰ ਲੈ ਆਉਨੇ ਆ ਗੁਰੂਆ, ਲਾਸਟ ਅਗਲੇ ਗੇੜੇ ਆਵਾਂਗੇ। ਨਾਲ ਪਰਮ ਨੂੰ ਲੈ, ਉਹਨੂੰ ਤਜਰਬਾ ਹੈਗਾ ਭਾਲੂ ਭਜਾਉਣ ਦਾ। ਮਾਮਾ।
ਐਂਟੀ ਭਾਲੂ।
ਉਹਨੂੰ ਤਜਰਬਾ ਹੈਗਾ ਕਿ ਭਾਲੂਆਂ ਨੂੰ ਕਿੱਦਾਂ ਭਜਾਇਆ ਜਾ ਸਕਦਾ ਵਾ। ਸੋ ਅਗਲੇ ਗੇੜੇ ਨਾਲ ਪਰਮ ਆਊ ਸਾਡੇ। ਮੇਰੇ ਹਿਸਾਬ ਨਾਲ ਤੇ ਆਵਾਜ਼ ਬੰਦ ਹੋ ਗਈ ਆ ਕਿ ਨਹੀਂ?
ਹਾਂ, ਹੋ ਗਿਆ।
ਹੋ ਗਿਆ। ਚੱਲੀਏ, ਖਿੱਚੀਏ। ਚੱਲ ਫਿਰ ਹੈਰੀ ਸਿਆਂ, ਇਹ ਤੋਂ ਬਾਅਦ ਚੱਲਦੇ ਆਂ Vancouver.
Vancouver ਕੀ ਦਿਖਾਏਂਗੇ।
ਉਹ ਹੁਣ ਫਿਰ ਸਿੱਧਾ ਚੱਲੀਏ, ਹੁਣ ਉੱਥੇ ਬ੍ਰੇਕ ਮਾਰਨੀ ਆ ਗਈ ਆਪਣੇ ਸਟਾਪ ਤੇ। ਹੋਪ ਨਾ ਰੁਕੀਂ, ਆਉਂਦਿਆਂ ਨਹਾ ਲਾਂਗੇ। ਆਹੋ, ਚੱਲ ਜਾਣ ਦੇ। ਅੱਜ ਬਹੁਤ ਸੋਹਣੀ ਧੁੱਪ ਲੱਗੀ। ਇੱਧਰ ਚੈੱਕ ਕਰੋ ਤੁਸੀਂ ਟਰੱਕ ਉੱਤੇ, ਆਪਣੇ ਟਰੱਕ ਅੱਗੇ ਵੇਖੋ ਤੁਸੀਂ, ਘੋੜਾ ਲਵਾਇਆ, ਫਰਾਰੀ ਦਾ ਸਾਈਨ। ਚੱਲੀਏ, ਚੱਲੀਏ, ਚੱਲੀਏ।
ਓ ਵਾਹਿਗੁਰੂ, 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 ਵਾਹਿਗੁਰੂ।
ਨੀ ਉਹ ਨਾਗਣੀ ਝਾਕੇ
ਨੈਣਾਂ ਚੋਂ ਜਿਹੜੀ ਨਿਰਣੇ ਕਾਲਜੇ ਖਾਧੀ ਐ। ਓ ਨਾਗਣੀ ਝਾਕੇ
ਨੈਣਾਂ ਚੋਂ ਜਿਹੜੀ ਨਿਰਣੇ ਕਾਲਜੇ, ਕਾਲਜੇ ਖਾਧੀ ਐ।
ਪਤੰਦਰਾ ਪੁਰਾਣਾ ਈ ਗਾਈ ਜਾਨਾ।
ਉਹ ਤੇਰੀ ਤੇਰੇ ਤੋਂ ਵੀ ਪਹਿਲਾਂ ਡੰਗ ਗਈ ਸੀ ਨਾਗਣੀ, ਜਿਹਦਾ ਤਾਂ ਵਿਛੋੜਾ ਤੇਰੇ ਤੋਂ ਵੀ ਮਾੜਾ ਨੀ।
ਬੁੱਕ ਕਰ ਦਈਏ ਲੌਗ ਆਊਟ। ਕਿੰਨੇ ਘੰਟੇ ਹੋ ਗਏ? 56 ਮਿੰਟ ਹੋ ਗਏ ਆ। ਕਰੋ ਲੌਗ ਆਊਟ। ਲਓ ਵੀ, ਰਾਈਟ now ਆਪਾਂ ਪਹੁੰਚ ਗਏ ਆਂ Vancouver. ਕੈਮਰਾ ਕਿੱਥੇ? ਹੈਰੀ ਦੀ ਬੈਗ ਚੈੱਕ ਕਰੋ ਤੁਸੀਂ। ਨੰਬਰ ਡੋਰ 4 ਤੇ ਲਾਉਣਾ। ਪੂਰਾ ਘੁਮਾ ਦੇ, ਪੂਰਾ, ਪੂਰਾ। ਹੈਰੀ ਦਾ ਤਜਰਬਾ ਪਰਖਿਆ ਜਾਣਾ ਅੱਜ। ਲੈ ਵੀ ਇੱਕ ਪੁੱਲ ਲੈਣਾ ਪੈ ਗਿਆ ਹੈਰੀ ਨੂੰ। ਇੱਕ ਪੁੱਲ ਲੈ ਕੇ ਹੈਰੀ ਨੇ ਠੋਕ ਤੀ ਬੈਕ।
ਮੇਰੀ ਆਹ ਕਿੱਧਰ ਨੂੰ ਜਾਣਾ ਹੁਣ?
ਬੱਸੋਂ ਉਤਰ ਕੇ ਟ੍ਰੇਨ ਤੇ ਜਾਣਾ, ਤਾਂ ਚੜ੍ਹ ਆ ਉੱਤੇ। ਹੋਰ ਕਿੱਥੇ ਜਾਣਾ ਏ? ਮਾਮਾ ਸੁੱਟ ਦਈਏ। ਜਿੱਥੇ ਸਾਡੀ ਟਰੱਕ ਲਾਇਆ, ਉੱਥੋਂ ਬੱਸ ਲੈ ਕੇ ਆ ਗਏ। ਹੁਣ ਆਪਾਂ ਜਾਣਾ ਵਾ ਸਕਾਈ ਤੇ, ਸਕਾਈ ਟ੍ਰੇਨ ਸਟੇਸ਼ਨ ਤੇ, ਸਕਾਈ ਤੇ।
ਉਹ ਗੋ ਬੱਸ ਆ, ਉਹ ਦਿਖਾ ਦੇ।
ਹੈਂ? ਉੱਤੇ ਆਏ ਆ ਮਾਮਾ ਆਪਾਂ।
ਆਹੋ, ਉੱਤੇ ਗੋ ਬੱਸ।
ਆਏ ਆ।
ਇੱਥੇ ਕਿਹੜੀ ਕਹਿੰਦੇ ਆ? ਟਰਾਂਸਲਿੰਕ।
ਇੱਥੇ ਇਹਨੂੰ ਕਹਿੰਦੇ ਆ ਟਰਾਂਸਲਿੰਕ।
ਉੱਧਰ ਆ ਗੋ ਟਰਾਂਜ਼ਿਟ।
ਚੱਲ ਵੀ ਆਇਆ ਹੈਰੀ, ਆਇਆ, ਨਾਲ ਹੀ ਵੜ ਜਾਣਾ ਆਪਾਂ, ਆਇਆ, ਆਇਆ।
ਇਹਦੇ
ਮੈਂ ਕਿਹਾ, ਆਪਾਂ ਕਹਿਣਾ ਆਪਾਂ ਨਵੇਂ ਆਏ ਆ ਇੱਥੇ, ਪਤਾ ਨਹੀਂ।
ਸਹੀ ਆ। ਚੱਲ ਹੈਰੀ, ਚੱਲੀਏ ਓਏ। ਚੱਲ ਵੀ।
This train is for Waterfront.
ਚੁੱਪ ਕਰ।
ਅੱਛਾ, ਤੁਰ ਕੇ ਦੱਸਣੀ ਜੇ ਬੰਦਾ ਗਲਤ ਤੇ ਬਹਿ ਵੀ ਗਿਆ।
ਡਰਾਈਵਰੀ ਕਰਨ ਦਾ ਮੌਕਾ ਮਿਲਿਆ ਰੇ ਯਾਰ ਨੂੰ ਅੱਜ।
ਹਾਂ।
ਡਰਾਈਵਰੀ।
ਨਹੀਂ ਨਹੀਂ, ਲਾਇਸੈਂਸ ਬਣਾ ਲਿਆ ਟ੍ਰੇਨ ਦਾ।
ਪਹਿਲਾਂ ਟਰੱਕ ਦੇ ਡਰਾਈਵਰ ਹਾਂ ਤੇ ਹੁਣ ਟ੍ਰੇਨ ਦੇ ਡਰਾਈਵਰ ਬਣ ਗਏ ਜੀ।
ਟ੍ਰੇਨ ਦਾ ਲਾਇਸੈਂਸ ਬਣ ਗਿਆ। ਓਏ, ਉਹ ਰਾਹ 'ਚ ਈ ਰੋਕ ਲਈ ਨਾ।
ਹੈਂ? ਅੱਗੇ ਟ੍ਰੇਨ ਖਲੋਤੀ ਹੋਣੀ ਐ ਨਾ।
ਇਹ ਛੇਤੀ ਆ ਗਿਆ।
ਇਹ ਸਾਡੇ ਕੋਲ ਛੇਤੀ ਆ ਗਿਆ, ਇਹਦੀ ਸਲੀਪ ਪਈ, ਸਲੀਪ ਪਈ ਇਹਦੀ।
ਖਾਲੀ ਐ। ਕਲੈਰਿਟੀ ਨਹੀਂ ਆਉਂਦੀ ਚੰਗੀ ਤਰ੍ਹਾਂ।
ਮੰਮਾ, ਸ਼ੀਸ਼ਾ ਬਾਹਰ ਜਾ ਕੇ ਸਾਫ਼ ਕਰਨਾ ਪੈਣਾ ਵਾ, ਜਦੋਂ ਉਤਰਦੇ ਆ ਨਾ, ਉਦੋਂ ਫੇਰ ਦਿੰਦੇ ਟਾਕੀ। ਹਜੇ ਨਹੀਂ।
ਉਹ ਮਾਰਦੇ ਆ। ਤੂੰ ਦੇਖਿਆ ਨਹੀਂ ਐ?
ਸਾਇੰਸ ਸਿਟੀ ਕਪੂਰਥਲੇ?
ਹਾਂ। ਤੂੰ ਨਹੀਂ ਦੇਖਿਆ ਸਾਇੰਸ ਸਿਟੀ ਗਿਆ?
ਓਏ ਮੈਂ ਆਇਆ, ਇੱਧਰ ਆ, ਇੱਧਰ ਆ। ਇੱਥੇ ਤੇ ਕੱਖ ਨਹੀਂ ਵੇਖਣ ਵਾਲਾ। ਹੈਂ?
ਧਰਤੀ ਬੜੀ ਸੋਹਣੀ ਲੱਗਣ ਡਈ।
ਧਰਤੀ ਬੜੀ ਘੈਂਟ ਈ।
ਉਹ ਲਿਖਿਆ ਈ, ਆਹ ਲਿਖਿਆ ਈ ਕੁਛ, ਪੁਸ਼ਿੰਗ the limits.
ਦਫਾ ਕਰ, ਗਾਂਹ ਤੈਨੂੰ ਪੜ੍ਹਾਉਂਦਾ, ਇਹ ਕੁਝ ਨਹੀਂ ਆ। ਗਾਂਹ ਪੜ੍ਹਾਉਂਦਾ, ਇਹ ਪੜ੍ਹਨ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਹੈ ਕਿ ਨਹੀਂ ਵੈਂਕੂਵਰ ਦੀ ਗੱਲਬਾਤ ਹੈਰੀ ਸਿਆਂ?
ਹਾਂ, ਸਿਰਾ ਗੁਰੂਆ। ਇਹ ਕੈਨੇਡਾ ਆ ਅਸਲ।
ਵਾਕਈ ਭੈਣ ਚੋ, ਅਸਲ ਕੈਨੇਡਾ ਤੇ ਵੈਂਕੂਵਰ ਦੇ ਵਿੱਚ ਵਾ। ਉਹ ਬੜਾ ਬੜਾ ਤਗੜੇ ਕਰੂਜ਼ ਆਉਂਦੇ ਜੇ ਨਾ ਜਦੋਂ ਇੱਥੇ, ਏਦਾਂ ਲੱਗਦਾ ਸਾਰੀ ਦੁਨੀਆ ਤੁਰੀ ਫਿਰਦੀ, ਬੜਾ ਬਹੁਤ ਤਗੜਾ ਕਰੂਜ਼ ਆਉਂਦਾ।
ਹਾਂ।
ਬਹੁਤ ਤਗੜਾ। ਉਹ ਸਾਹਮਣੇ ਸਟੈਨਲੀ ਪਾਰਕ ਤੈਨੂੰ ਮੈਂ ਵਿਖਾਉਣਾ। ਇਹ ਇੱਧਰ ਉਹ ਜਿਹੜਾ ਨਾਰਥ ਵੈਂਕੂਵਰ ਆ ਨਾ, ਉਹ ਸਾਹਮਣੇ ਉਹ ਹੋ ਗਿਆ, ਉਹ ਪਰਾਂ, ਆਹੋ ਨਾਰਥ ਵੈਂਕੂਵਰ ਹੀ ਆ ਸਾਰਾ।
ਅੱਛਾ, ਉਹ ਸਾਰਾ।
ਬਹੁਤ ਘੈਂਟ ਆ, ਉਹ ਵੀ ਬਹੁਤ ਘੈਂਟ ਆ ਨਾਰਥ ਵੈਂਕੂਵਰ। ਜਿਹੜਾ ਨਾਰਥ ਵੈਂਕੂਵਰ ਆ, ਉਹ ਤੇ ਸਾਰੀ ਪਹਾੜੀ ਤੇ ਬਣਿਆ ਨਾ, ਉਹ ਪਰਲੀ ਤੇ।
ਵਿਸਲਰ ਕਿੱਧਰ ਨੂੰ ਆ?
ਹਾਂ, ਵਿਸਲਰ ਇੱਧਰ, ਉਹ ਸਾਹਮਣੇ ਪਹਾੜੀਆਂ ਵਿਸਲਰ ਦੀਆਂ ਨੇ, ਤਾਂਹ ਨੂੰ, ਤਾਂਹ ਨੂੰ ਜਾ ਕੇ। ਉਹ ਬ੍ਰਿਜ ਥਾਣੀ ਜਾਣਾ ਹੁੰਦਾ, ਉਹ ਸਾਹਮਣੇ ਬ੍ਰਿਜ ਨਹੀਂ ਆ, ਉਹ ਜਿਹੜਾ, ਉਹਤੋਂ ਜਾਂਦੀ ਆ ਗੱਡੀਆਂ ਪਰਾਂ ਨੂੰ।
ਉਹ ਬੈਠੇ, ਪਾਰਟੀ ਚੱਲਣ ਡਈ ਆ।
ਪਾਰਟੀ ਨਹੀਂ ਐ, ਸੰਗਤ ਚ ਆਏ ਆ।
ਇੱਧਰ ਵੇਖ ਓਏ।
ਉਹ ਨਹਾਉਂਦੇ ਆ।
ਚੁੱਕ ਕੇ ਲੈ ਜਾ ایہناں نوں وڈے۔
ہاں۔ آہ وچارا جواک وی مر گیا، دیکھ لے، اوہدے نکا جیہا۔
آہ اپنے ਗਦਰੀ ਬਾਬੇ ਜਿਹੜੇ 1914 ਦੇ ਵਿੱਚ ਆਏ ਸੀ ਇੱਥੇ।
Steamship arrived in Vancouver Harbour.
ਪਰ ایہناں نے ایتھے آیا سی شپ، ہاں، ایتھے شپ آیا سی، ایتھے کھلوتا سی آہ شپ۔
آہی
تے ایہناں نے ایتھے لگن نہیں دتا، ایہناں نوں اترن نہیں دتا، واپس بھیج تا سی۔ تے 376 جنے سی total.
All were British subjects.
سارے مارے گئے۔
Legally titled to settle throughout the empire. Yet Canadian officials
آیا اگے، اگے، اگے سپیشل بنایا ایہناں واسطے، آ تینوں وکھاواں۔
ایہہ سالے چول جیہے، ایہہ وی انڈیا وانگوں ایہہ وی لوک غلام ای رہے آ۔
کون؟
انگلینڈ دے، کینیڈا والے۔
کون؟ تے ہجے وی غلام ای نیں۔
آہو۔ اوہ جھوٹے لیندا ایہہ جہاز۔
ہیں؟
اوہ جہاز کلا جھوٹے لیندا۔
کلے ای لیندے، سواری تے کوئی ہے نہیں۔
سی پلین۔
چل آ چلیے، تریے گانہہ آپاں۔ ہیریا جا Vancouver سارا کور کرنا اج اک رات دے وچ۔
ویہلے آں آپاں۔
ایہو جیہی پائی ہوئے وچ آہ جیہڑی اوہ ٹیوب والی۔
آہو، بڑی بھجدی آ ایہہ۔
صحیح گل ای۔ آہ اپنے ਗਦਰੀ ਬਾਬਿਆਂ ਦੇ ناں جیہڑے 376 جنے ایہناں نے ایتھوں موڑے سی نا، تے راہ چ وچاریاں نوں مارتا سی۔
پنجاب سنگھ۔
ایتھے اترن نہیں دتا ایہناں نے پورٹ دے اتے۔
منشا۔
آہ ساریاں دے ناں وا۔ پہلے نمبر تے امبالہ، دوجے نمبر ਤੇ بدن سنگھ۔ ہن اینے تے چل پڑھے نہیں جانے، پر چنن سنگھ۔
تہانوں مین مین نام میں دسدا۔
ہاں، مین ناں دس۔ جیمل۔
ناں ای نہیں لینا۔
جیمل، جیمل سنگھ۔
جیمل نہیں آ۔
جیمل۔
آئی آ ایہہ۔
جیمل، آہو، جیمل ای ہوندا وا، جیمل سنگھ۔ اودھروں بعد آ وی۔
دس آہ والا دس۔
نہیں، جیمل سنگھ۔
جیمل سنگھ تے میں مندا تیری، پر
جوالا، جوالا سنگھ۔
اوہناں نے ناں نہیں صحیح پایا۔
چل ناں ای نہیں پڑھنے اج، ٹھیک آ، اوکے آ۔ ہن آپاں ایہہ تے
اوہ ایدھر دیکھ، ایہناں دے اوہ نہیں بنے۔
آ ایہناں دی فوٹوآں وی لائیاں، دادے پوتے دی فوٹو۔
آہ سچی دادا پوتا ہویا۔
آ دادا پوتا ای لگن ڈئے نا۔ اوہ تینوں کہیا سی اتریا، اترنا اوہنے ہنا۔ مس کرتا توں گروا۔
مئی 23، 1914 چ۔
1914 چ
آئے سیگے سٹیم شپ کوماگاٹا مارو سٹیم شپ دا ناں سیگا، ارائیوڈ ان کول ہاربر، ایتھے آئی سی کول ہاربر چ۔
او جا آ گیا گروا، توں شہری مس کر۔
اوہ 7 ہفتے لگے ایہناں نوں آؤن نوں ایتھے۔
لائن چ لگن ڈیا سی، لائن چ۔
ਇੱਧਰ ਵੇਖ, ਕੱਛਾ ਪਾ ਕੇ ਦੌੜ ਲੱਗਣ ਡਈ ਸਿਆਲ 'ਚ।
ਉਹ ਪਰਲੇ ਵੱਲੇ ਵੀ ਆਇਆ ਉੱਤੇ।